ਚਲੋ ਜੀ, ਹੁਣ ਆਪਾਂ ਇੱਥੇ ਇੱਕ ਵਲੋਗ the and ਕਰ ਲਿਆ, ਦੂਸਰਾ ਵਲੋਗ ਸ਼ੁਰੂ ਕਰ ਲਿਆ ਆ। ਤੇ ਇੱਥੇ ਜਿਹੜਾ ਇਤਿਹਾਸਿਕ ਸਥਾਨ ਤੇ ਜਿਹੜਾ ਪ੍ਰੋਗਰਾਮ ਸੀ ਉਹ ਖਤਮ ਹੋ ਗਿਆ, ਲੰਗਰ ਵਗੈਰਾ ਆਪਾਂ ਛਕ ਲਿਆ ਤੇ ਹੁਣ ਆਪਾਂ ਜਾਂਦੇ ਹਾਂ ਘਰੇ। ਤੇ ਕੁਛ ਆਪਾਂ ਰਸਤੇ ਦੀ ਵੀਡੀਓਜ਼ ਬਣਾਵਾਂਗੇ, ਹੈ ਨਾ, ਜੋ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਆ, ਬੱਚੇ ਜੁੜੇ ਹੋਏ ਆ, ਉਹਨਾਂ ਨੂੰ ਦਿਖਾਵਾਂਗੇ ਸਾਡਾ ਇਲਾਕਾ ਕਿਹੋ ਜਿਹਾ ਲੱਗਦਾ ਆ। ਤੇ ਚਲੋ ਜੀ, ਬਣੇ ਰਹਿਣਾ ਵਲੋਗ ਦੇ ਨਾਲ ਹੀ। ਇੱਧਰ ਗੱਡੀਆਂ ਟਿੱਬਿਆਂ ਦੇ ਵਿੱਚ ਫਸ ਜਾਂਦੀਆਂ ਆ ਕੇ ਨਾ, ਮਸਾਂ ਕੱਢ ਕੇ ਲਿਆਂਦੀ ਟਰੈਕਟਰ ਦੇ ਨਾਲ। ਬੱਚੇ ਜਾ ਰਹੇ ਆ ਵਾਪਸ ਹੁਣ ਸਾਈਕਲਾਂ ਵਾਲੇ। ਸ਼ਰਾਰਤਾਂ ਕਰੀ ਜਾਂਦੇ ਬੱਚੇ। ਇੱਧਰ ਸਾਰਿਆਂ ਨੇ ਜਿਵੇਂ ਕਿ ਸਾਈਕਲ, ਮੋਟਰਸਾਈਕਲ ਜੋ ਵੀ ਸੀ ਖੜੇ ਕੀਤੇ ਹੋਏ ਆ। ਤੇ ਦੇਖੋ ਜੀ, ਬਰਾਨੀ ਇਲਾਕਾ ਇੱਧਰਲਾ, ਛੋਲੇ ਬੀਜੇ ਹੋਏ ਆ ਇੱਧਰ, ਬਰਾਨੀ ਇਲਾਕਾ ਬਿਲਕੁਲ, ਪਾਣੀ ਬਹੁਤ ਘੱਟ ਆਉਂਦਾ ਇੱਧਰ, ਸਾਰੀ ਰੇਤੀਲੀ ਜ਼ਮੀਨ ਹੈ। ਹੁਣ ਸਭ ਵਾਪਸ ਜਾ ਰਹੇ ਆ। ਇਹ ਦੇਖੋ ਜੀ, ਇਹ ਹੈਗਾ ਸਾਡੇ ਰਾਜਸਥਾਨੀ ਪਹਿਨਾਵਾ। ਜੇ ਆਂਟੀ ਤੁਸੀਂ ਦੇਖ ਰਹੇ ਹੋ, ਇਹਨਾਂ ਨੇ ਰਾਜਸਥਾਨੀ ਓੜ੍ਹਨੀ ਵਗੈਰਾ ਪਾ ਰੱਖੀ ਹੈ। ਰਾਮ ਰਾਮ ਆਂਟੀ, ਕਿਆਂ ਹੋ?
ਠੀਕ ਹੈ, ਠੀਕ ਹੈ।
ਰਾਮ ਰਾਮ, ਸਭਨਾਂ ਨੇ ਰਾਮ ਰਾਮ ਬੋਲੋ।
ਰਾਮ ਰਾਮ।
ਆਂਟੀ ਬੋਲੋ ਰਾਮ ਰਾਮ।
ਰਾਮ ਰਾਮ ਬੇਟਾ।
ये प्रोग्राम देखना आई के थे? बढ़िया है ना प्रोग्राम?
हाँ, ਵਧੀਆ ਹੋਇਆ।
बहुत अच्छा हुआ ना। चलो भी चलना फिर, हैं? ठीक है, राम राम।
ਠੀਕ ਹੈ ਬੇਟਾ, ਰਾਮ ਰਾਮ।
ਹੁਣ ਆਪਾਂ ਵਾਪਸੀ ਕਰ ਲਈ ਤੇ ਇੱਥੇ ਨਾ ਖੜਵੰਜਾ ਲੱਗਿਆ ਹੋਇਆ ਹੈਗਾ, ਜਿਸ ਕਰਕੇ ਜੰਪ ਬਹੁਤ ਲੱਗ ਰਹੇ ਸੀਗੇ ਤੇ ਕੈਮਰਾ ਹਿੱਲ ਰਿਹਾ ਸੀਗਾ। ਤੇ ਇਹ ਗਰਲਸ ਜਿਹੜੀਆਂ ਇਹ ਆ ਰਹੀਆਂ ਸੀਗੀਆਂ ਪੈਦਲ ਹੀ, ਕੁਛ ਜਿਵੇਂ ਸਾਈਕਲ ਤੇ ਗਏ ਸੀ, ਕੁਛ ਮੋਟਰ ਬਾਈਕ ਤੇ ਆਏ ਸੀਗੇ, ਹੈ ਨਾ, ਤੇ ਕੁਛ ਪੈਦਲ ਆਏ ਸੀਗੇ। ਬਟ ਉਹ ਪੈਦਲ ਨਹੀਂ ਆਏ, ਉਹ ਆਏ ਸੀਗੇ ਆਰਮੀ ਵਾਲੇ ਟਰੱਕ ਤੇ, ਦੂਰੋਂ ਦੂਰੋਂ ਬੱਚੇ ਜਿਵੇਂ ਆਏ ਸੀਗੇ। ਤੇ ਫਿਰ ਉਹਨਾਂ ਨੂੰ ਟਰੱਕ ਇੱਥੇ ਆਰਮੀ ਵਾਲਿਆਂ ਨੇ ਖੜ੍ਹੇ ਕਰਤੇ, ਫਿਰ ਇੱਥੋਂ ਇਹ ਪੈਦਲ ਚੱਲ ਪਏ ਸੀ, ਕਾਫੀ ਦੂਰ ਇਹ ਪੈਦਲ ਗਏ ਸੀਗੇ। ਤੇ ਆਹ ਟਰੱਕ ਖੜ੍ਹੇ ਹੋਏ ਆਰਮੀ ਵਾਲਿਆਂ ਦੇ ਇੱਥੇ। ਤੇ ਹੁਣ ਆਪਾਂ ਐਂਟਰ ਕਰ ਗਏ ਹਾਂ। ਇਹ ਹੈਗਾ ਜੀ ਪਿੰਡ, ਨੱਗੀ ਪਿੰਡ ਹੈ, ਚੌਧਰੀਆਂ ਦਾ ਪਿੰਡ ਹੈ, ਬਹੁਤ ਵੱਡਾ ਤੇ ਪੁਰਾਣਾ ਪਿੰਡ ਹੈਗਾ ਜੀ। ਥੋੜ੍ਹਾ ਜਿਹਾ ਇੱਥੇ ਦੀਆਂ ਰੋਡਾਂ ਵਗੈਰਾ ਖਰਾਬ ਹੈ, ਕਿਉਂਕਿ ਥੋੜ੍ਹਾ ਜਿਹਾ ਇਹ ਇਲਾਕਾ ਪਿਛੜਿਆ ਹੋਇਆ ਨਾ, ਹਜੇ ਇੱਥੇ ਤੱਕ ਇੰਨੀ ਤਰੱਕੀ ਨਹੀਂ ਹੋਈ। ਤੇ ਵਾਹਿਗੁਰੂ ਅੱਗੇ ਅਰਦਾਸ ਇਹ ਕਰਦੇ ਹਾਂ ਵੀ ਜਿਵੇਂ ਹੁਣ ਇੱਥੇ ਹਿਸਟੋਰੀਕਲ ਪਲੇਸ ਬਣ ਗਿਆ ਤਾਂ ਜ਼ਰੂਰ ਇਸ ਪਿੰਡ ਦੀ ਵੀ ਤਰੱਕੀ ਹੋ ਜਾਵੇ, ਹੈ ਨਾ, ਕਿਉਂਕਿ ਹੁਣ ਦੂਰੋਂ ਦੂਰੋਂ ਦੁਨੀਆ ਆਇਆ ਕਰੂਗੀ। ਤੇ ਆਹ ਦੇਖੋ ਜੀ, ਇੱਥੇ ਪੁਰਾਣੇ ਟਾਈਮ ਦੀਆਂ ਕੁਛ ਸਮਾਧਾਂ ਵਗੈਰਾ ਬਣੀਆਂ ਹੋਈਆਂ ਆ ਇਸ ਤਰ੍ਹਾਂ ਦੀਆਂ। ਪਿੰਡ ਕਾਫੀ ਪੁਰਾਣਾ ਆ ਇਹ, ਹੈ ਨਾ। ਤੇ ਇੱਧਰ ਇਹਨਾਂ ਦਾ ਜਿਵੇਂ ਮੰਦਰ ਬਣੇ ਹੋਏ, ਮੈਂ ਜ਼ਿਆਦਾ ਤਾਂ ਬਣਾ ਨਹੀਂ ਸਕੀ, ਹੈ ਨਾ, ਕਿਉਂਕਿ ਫਿਰ ਵਾਪਸ ਜਾਣਾ ਸੀਗਾ ਛੇਤੀ ਘਰੇ। ਤੇ ਕੀ ਲੋਸ ਹੋਇਆ ਸੀ ਉਹ ਵੀ ਤੁਹਾਨੂੰ ਮੈਂ ਦੱਸੂੰਗੀ, ਇਸ ਵਾਸਤੇ ਤੁਸੀਂ ਵਲੋਗ ਪੂਰਾ ਜ਼ਰੂਰ ਦੇਖ ਲਿਓ ਅੱਜ ਸਾਡਾ। ਤੇ ਇਹ ਆ ਗਿਆ ਜੀ ਚੌਂਕ ਪਿੰਡ ਦਾ। ਇਹ ਸਾਰਾ ਚੌਧਰੀਆਂ ਦਾ ਪਿੰਡ ਹੈਗਾ। ਕੁਛ ਘਰ ਇੱਥੇ ਦੂਜੇ ਆਪਣੇ ਸਰਦਾਰਾਂ ਦੇ ਜਾਂ ਮਿਸਤਰੀਆਂ ਦੇ ਉਹ ਵੀ ਹੈਗੇ ਆ, ਪਰ ਮਿਹਨਤੀ ਬਹੁਤ ਹੈ ਇਹ ਸਭ। ਅਤੇ ਇਹ ਬਣਿਆ ਹੋਇਆ ਜੀ ਗੇਟ। ਬਸ ਇੱਥੇ ਰੋਡ ਵਧੀਆ ਬਣੀ ਹੋਈ ਹੈ ਨਾ, ਪਿੱਛੇ ਤਾਂ ਖੜਵੰਜਾ ਸੀਗਾ, ਬੜਾ ਔਖਾ ਸੀਗਾ ਆਉਣਾ ਅਤੇ ਕਾਫੀ ਦੂਰ ਪੈ ਜਾਂਦਾ ਨਾ ਜਿਹੜਾ ਬਾਰਡਰ 'ਤੇ ਬਣਿਆ ਹੋਇਆ ਹਿਸਟੋਰੀਕਲ ਪਲੇਸ। ਅਤੇ ਜੇ ਰੋਡ ਵਧੀਆ ਬਣ ਗਈ ਨਾ, ਫਿਰ ਕੋਈ ਪ੍ਰੋਬਲਮ ਨਹੀਂ ਆਊਗੀ, ਫਿਰ ਜਾਣ ਦੇ ਵਿੱਚ ਵਧੀਆ ਵੀ ਲੱਗੂਗਾ। ਕਹਿ ਰਹੇ ਸੀਗੇ ਰੋਡ ਜਿਹੜੀ ਅਲਾਓ ਹੋ ਜਾਣੀ ਆ ਹੁਣ। ਅਤੇ ਦੇਖੋ ਇੱਧਰ ਰੇਂਜ ਵੀ ਬਹੁਤ ਘੱਟ ਆਉਂਦੀ ਆ ਹੁਣ, ਇਹ ਟਾਵਰ ਤਾਂ ਲੱਗਿਆ ਹੋਇਆ ਪਰ ਰੇਂਜ ਦੀ ਬੜੀ ਪ੍ਰੋਬਲਮ ਰਹਿੰਦੀ ਆ ਇੱਥੇ। ਅਤੇ ਉਸ ਤੋਂ ਬਾਅਦ ਜੀ ਇਹ ਹੋ ਗਿਆ ਦੂਸਰੇ ਦਿਨ ਸਵੇਰ ਦਾ ਟਾਈਮ, ਮੱਸਿਆ ਦਾ ਦਿਨ, ਅਤੇ ਆਪਾਂ ਨਹਾ ਕੇ ਅਤੇ ਜਾ ਰਹੇ ਸੀਗੇ ਮੱਥਾ ਟੇਕਣ ਵਾਸਤੇ। ਨਹੀਂ ਵੈਸੇ ਤਾਂ ਬਹੁਤ ਮਾਰਨਿੰਗ ਦਾ ਟਾਈਮ ਨਹੀਂ ਸੀ, ਪਰ ਧੁੰਦ ਕਰਕੇ ਇਸ ਤਰ੍ਹਾਂ ਲੱਗ ਰਿਹਾ ਨਾ ਵੀ ਬਹੁਤ ਸਵੇਰ ਸਵੇਰ ਦਾ ਟਾਈਮ ਹੋਇਆ ਗਿਆ ਆ, ਕਿਉਂਕਿ ਠੰਡ ਦੇ ਵਿੱਚ ਨਾ ਤਾਂ ਛੇਤੀ ਉੱਠ ਕੇ ਜ਼ਿਆਦਾ ਕੰਮ ਹੁੰਦੇ ਆ। ਅਤੇ ਆਹ ਦੇਖੋ ਗਲੀ ਸਾਡੀ ਪਾਣੀ ਨਾਲ ਭਰੀ ਪਈ ਹੈ, ਕਿਉਂਕਿ ਇੱਥੇ ਪਾਈਪ ਟੁੱਟੀ ਹੋਈ ਆ ਅਤੇ ਉਸ ਕਰਕੇ ਪਾਣੀ ਇਕੱਠਾ ਹੋ ਗਿਆ। ਅਤੇ ਇਹ ਦੂਸਰੀ ਗਲੀ ਆ ਗਈ ਆ ਅਤੇ ਧੁੰਦ ਲੱਗ ਰਹੀ ਹੈ। ਵੈਸੇ ਟਾਈਮ ਇੱਥੇ 8:30 ਵਜੇ ਦਾ ਹੋ ਗਿਆ ਸੀਗਾ। ਮੈਂ ਪਾਣੀ ਗਰਮ ਕਰਦੀ ਵਗੈਰਾ ਲੇਟ ਹੋ ਗਈ, ਕੁਛ ਕੰਮ ਕਾਜ ਵੀ ਕਰ ਲਏ ਸੀਗੇ। ਅਤੇ ਆਹ ਦੇਖੋ ਸਾਹਮਣੇ ਖੇਤ ਦਿਖ ਰਹੇ ਆ, ਖੇਤਾਂ ਦੇ ਵਿੱਚ ਧੁੰਦ ਬਾਹਲੀ ਲੱਗਦੀ, ਕਿਉਂਕਿ ਘਰ ਤਾਂ ਜਿਵੇਂ ਨਾ ਨਾਲ ਨਾਲ ਰਹਿ ਜਾਂਦੇ, ਭੀੜੇ ਰਹਿ ਜਾਂਦੇ ਆ ਅਤੇ ਘਰਾਂ ਦੇ ਵਿੱਚ ਧੁੰਦ ਦਾ ਇੰਨਾ ਪਤਾ ਨਹੀਂ ਲੱਗਦਾ, ਜਦੋਂ ਆਪਾਂ ਬਾਹਰ ਨਿਕਲਦੇ ਹਾਂ ਉਦੋਂ ਪਤਾ ਲੱਗਦਾ। ਅਤੇ ਇੱਧਰ ਆਹ ਇਹਨਾਂ ਨੇ ਦੇਖੋ ਭੇਡਾਂ ਰੱਖੀਆਂ ਹੋਈਆਂ ਨਾ, ਅਤੇ ਭੇਡਾਂ ਇੱਥੇ ਵਾੜੇ ਦੇ ਵਿੱਚ ਹੁਣ ਕੱਢੀਆਂ ਹੋਈਆਂ ਸੀਗੀਆਂ, ਇਹਨਾਂ ਨੂੰ ਕੱਢ ਰਹੇ ਸੀਗੇ। ਮੈਂ ਟੇਕਣ ਆਈ ਸੀਗੀ ਮੱਥਾ ਇੱਥੇ ਸਵੇਰੇ ਸਵੇਰੇ, ਮੱਸਿਆ ਚੌਦੇ ਮੱਸਿਆ 'ਤੇ ਅਸੀਂ ਮੱਥਾ ਟੇਕਣ ਆਉਂਦੇ ਹੁੰਦੇ ਹਾਂ ਜੀ ਇੱਥੇ। ਅਤੇ ਉਸ ਤੋਂ ਬਾਅਦ ਜੀ ਆਪਾਂ ਘਰੇ ਆ ਕੇ ਕੰਮ ਕਾਜ ਆਪਦੇ ਕਰਨੇ ਸ਼ੁਰੂ ਕਰਤੇ। ਦੇਖੋ ਤੇਲ ਕਿੰਨੀ ਪਈ ਹੈ। ਅਤੇ ਇੱਥੇ ਮੈਂ ਧਰਨ ਲੱਗ ਗਈ ਸੀ ਅਸੀਂ ਗਾਈਆਂ ਵਾਸਤੇ, ਵੀ ਇਹ ਸਾਡੇ ਵੰਡ ਕਹਿ ਦਿੰਦੇ ਆ ਉਸ ਨੂੰ ਨਾ, ਪੇੜਾ ਕਹਿ ਦਿੰਦੇ ਕੁਝ ਲੋਕ, ਉਹ ਧਰਦੇ ਹੁੰਦੇ ਆ ਖਲ ਵਗੈਰਾ ਪਾ ਕੇ ਅਤੇ ਸਰ੍ਹੋਂ ਦਾ ਦਾਣਾ ਵਗੈਰਾ ਪਾ ਕੇ ਉਹ ਧਰ ਲੈਂਦੇ ਹੁੰਦੇ ਆ। ਪਾਥੀਆਂ ਮੈਂ ਤੋੜ ਕੇ ਲਿਆਈ ਸੀਗੀ ਹੈ। ਇਸ ਕਰਕੇ ਨਾ ਸਵੇਰੇ ਮੋਰਨਿੰਗ 'ਚ ਬਹੁਤ ਕੰਮ ਹੋ ਜਾਂਦੇ ਆ, ਸਵੇਰੇ ਸਵੇਰੇ ਛੋਟੇ ਮੋਟੇ ਛੋਟੇ ਮੋਟੇ ਕੰਮ ਬਹੁਤ ਨਿਕਲ ਆਉਂਦੇ ਆ। ਅਤੇ ਬਾਕੀ ਤਾਂ ਹਜੇ ਰੈਸਟ ਹੀ ਕਰ ਰਹੇ ਸੀਗੇ। ਅਤੇ ਮੈਂ ਇਸ ਵਿੱਚ ਪਾ ਲਈ ਅੱਗ, ਕਿਉਂਕਿ ਸਾਡਾ ਕੜਛਾ ਜਿਹੜਾ ਉਹ ਗਵਾਚ ਗਿਆ ਅਤੇ ਹੁਣ ਉਡੀਕਦੇ ਰਹਿੰਦੇ ਵੀ ਕਦੋਂ ਗੱਡੀਆਂ ਵਾਲੇ ਆਉਣ ਅਤੇ ਕਦੋਂ ਉਹਨਾਂ ਤੋਂ ਕੜਛਾ ਬਣਵਾਈਏ ਹੈ ਨਾ, ਅਤੇ ਪਤਾ ਹੀ ਨਹੀਂ ਲੱਗਿਆ ਕਿੱਧਰ ਗਿਆ। ਅਤੇ ਇਹ ਮੈਂ ਇਸ ਕਰਕੇ ਇਸ ਪੱਤਰੇ ਜਿਹੇ ਦੇ ਵਿੱਚ ਹੀ ਅੱਗ ਪਾ ਲਈ। ਉੱਧਰ ਮੈਂ ਪਾਣੀ ਗਰਮ ਕੀਤਾ ਸੀਗਾ, ਇਸ ਕਰਕੇ ਅੱਗ ਤਾਂ ਪਈ ਹੋਈ ਸੀਗੀ। ਅਤੇ ਬਸ ਇਹ ਮੈਂ ਕਿਹਾ ਚਲੋ ਕਰ ਦਿੰਦੀ ਹਾਂ, ਵੈਸੇ ਤਾਂ ਮੰਮੀ ਧਰ ਦਿੰਦੇ ਹੁੰਦੇ ਆ, ਪਰ ਤਦ ਤੱਕ ਅੱਗ ਠੰਡੀ ਹੋ ਜਾਂਦੀ ਹੈ।
ਲਾਲ ਮਿਰਚਾਂ ਦੀ ਚਟਨੀ ਬਣ ਰਹੀ ਹੈ, ਮਾਤਾ ਕੁੱਟ ਰਹੇ ਆ ਚਟਨੀ। ਸਵੇਰੇ ਸਵੇਰੇ ਕੰਮ ਬਹੁਤ ਹੋ ਜਾਂਦੇ ਆ।
ਮੰਮੀ ਚਟਨੀ ਕਰ ਰਹੇ ਸੀਗੇ ਅਤੇ ਮੈਂ ਲੰਚ ਹਜੇ ਬਣਾਉਣਾ ਸੀ, ਪਰ ਮੈਂ ਕਿਹਾ ਹਜੇ ਉੱਠੇ ਨਹੀਂ ਗੇ, ਠਹਿਰ ਕੇ ਬਣਾਉਂਗੀ। ਇਸ ਕਰਕੇ ਮੈਂ ਬਾਹਰ ਸਫਾਈ ਵਗੈਰਾ ਕਰਨ ਲੱਗ ਗਈ। ਅਤੇ ਇੱਧਰ ਦੇਖੋ ਪੱਤਿਆਂ 'ਤੇ ਤੇਲ ਬਹੁਤ ਦਿਖ ਰਹੀ ਹੈ ਨਾ, ਸਾਰੇ ਜਿਵੇਂ ਕਿ ਪੇੜ ਪੌਦੇ ਜਿਹੇ ਗਿੱਲੇ ਗਿੱਲੇ ਜਿਹੇ ਹੋਏ ਪਏ ਆ, ਉਸ ਦੀਆਂ ਬੂੰਦਾਂ ਬੜੀਆਂ ਹੀ ਸੋਹਣੀਆਂ ਲੱਗ ਰਹੀਆਂ ਆ।
ਤੇ ਇਹ ਦੇਖੋ, ਇਹ ਤਾਂ ਵਿਚਾਰਾ ਖਿਲਰਿਆ ਜਿਹਾ ਪਿਆ। ਤੇ ਆ ਪਾਲਕ ਹੈ, ਪਾਲਕ ਤੇ ਬੂੰਦਾਂ ਬੜੀਆਂ ਸੋਹਣੀਆਂ ਲੱਗਦੀਆਂ, ਹਰੀ ਹਰੀ ਬੜੀ ਸੋਹਣੀ ਲੱਗ ਰਹੀ ਹੈ ਨਾ। ਤੇ ਉਸ ਤੋਂ ਬਾਅਦ ਜੀ ਇਹ ਹੋ ਗਿਆ ਦੁਪਹਿਰ ਦਾ ਟਾਈਮ ਤੇ ਆਪਾਂ ਜਾ ਰਹੇ ਸੀਗੇ ਮੰਡੀ। ਤੇ ਮੰਡੀ ਅਸੀਂ ਜ਼ਰੂਰੀ ਕੰਮ ਵਾਸਤੇ ਪਹੁੰਚੇ ਸੀਗੇ। ਤੇ ਇੱਕ ਨਾ ਜਿਵੇਂ ਵੀਰ ਜੀ ਨੇ ਕਮੈਂਟ ਕੀਤਾ ਸੀ, ਉਸ ਦੇ ਬਾਰੇ ਵੀ ਗੱਲ ਕਰਾਂਗੇ।
ਹੈਲੋ, ਇੱਕ ਅੱਖ ਨਹੀਂ ਦਿਖ ਰਹੀ।
ਰੱਬ।
ਹੱਸਦੀ ਹੈ, ਤਾਂ ਹੱਸਦੀ ਹੈ ਨਾ।
ਹਾਂ, ਪੂਰੀ ਲੋਟੀ ਆ।
ਕਿਵੇਂ ਸੀ, ਕਿੱਥੇ ਆਏ ਸੀ ਅੱਜ? ਉਹ ਬਿੱਲੀ ਲੱਗਦੀ, ਬਿੱਲੀ, ਬਿੱਲੀ, ਹਾਂ ਬਿੰਨੀ, ਬਿੱਲੀ ਕਿੱਥੇ ਆ?
ਕਮੈਂਟ ਕੀਤਾ ਸੀ ਕਿ ਬੁਢਾਪੇ ਨੂੰ ਸਿਕਿਉਰ ਜ਼ਰੂਰ ਕਰ ਲੈਣਾ ਚਾਹੀਦਾ ਹੈ ਨਾ, ਕਿ ਆਉਣ ਵਾਲੇ ਟਾਈਮ ਦਾ ਪਤਾ ਨਹੀਂ ਲੱਗਦਾ। ਮੈਨੂੰ ਬਹੁਤ ਹੀ ਵਧੀਆ ਲੱਗਿਆ ਇਹ। ਤੇ ਇਹ ਅੰਕਲ ਜੀ ਥੋੜ੍ਹੇ ਪੜ੍ਹੇ ਲਿਖੇ ਨਹੀਂ ਸੀ, ਮੈਂ ਇਹਨਾਂ ਦਾ ਫੋਰਮ ਫਿਲ ਕਰ ਰਹੀ ਸੀ ਕਿ ਹੁਣ
ਦਿਖਾਉਂਗੀ ਤੁਹਾਡੇ ਮਿਲੇ ਸੀ। ਸਤਿ ਸ਼੍ਰੀ ਅਕਾਲ ਕਰ ਦੋ ਮੰਮੀ ਵਾਸਤੇ। ਅੱਛਾ।
ਦੋ ਸੀਗੇ।
ਅੱਛਾ।
ਉਹ ਦੂਜੇ ਦੀ ਬਹੁਤ ਨੂੰ ਆ।
ਅੱਛਾ ਅੱਛਾ, ਤੁਹਾਡੇ ਘਰਾਂ ਚੋਂ ਹੀ ਆ ਜਾਣੀ।
ਹਾਂਜੀ, ਜਮਾਂ ਸਕੇ ਅਸੀਂ।
ਚਲੋ ਆਵਾਂਗੇ ਕਦੇ ਮਿਲਣ।
ਜ਼ਰੂਰ ਆਇਓ ਪੁੱਤ, ਆਉਂਦੀਆਂ ਨੀ ਕੁੜੀਆਂ ਤਾਂ ਮਿਲਣ ਹੀ ਨਹੀਂ ਆਉਂਦੀਆਂ ਸਾਨੂੰ।
ਸਹੀ ਹੈ, ਘਰੋਂ ਨਿਕਲਿਆ ਨਹੀਂ ਜਾਂਦਾ ਵੈਸੇ, ਸਹੀ ਹੈ।
ਸਾਰਿਆਂ ਦੀਆਂ।
ਉਹਨਾਂ ਦੇ ਘਰੇ ਤਾਂ ਅਸੀਂ ਆਏ ਸੀ ਇੱਕ ਵਾਰੀ।
ਨਾ, ਦੋ ਦੋ ਸੌ ਦੀ ਰਹਿ ਗਏ ਪੁੱਤ, ਗੋਡੇ ਬਹੁਤ ਬਹੁਤ ਦੁਖਦੇ ਗੋਡੇ।
ਹਾਂਜੀ, ਗੋਡੇ ਦੁਖਦੇ ਆ ਨਾ। ਇੱਕ ਵਾਰੀ ਆਏ ਸੀ ਅਸੀਂ ਉਹਨਾਂ ਦੇ ਘਰੇ।
ਅੱਛਾ ਅੱਛਾ, ਠੀਕ ਹੈ।
ਸਕੂਲ ਵੱਲੋਂ ਆਏ ਸੀਗੇ ਉਦੋਂ।
ਹਾਂਜੀ ਹਾਂਜੀ।
ਪਿੰਡ ਵਾਹਵਾ
ਬਾਹਰ ਬਾਹਰ ਰਹਿ ਜਾਂਦਾ ਜਾਵਾਂ, ਸਾਡੇ ਸਕੂਲ ਦੇ ਕੋਲੇ ਘਰ ਆ।
ਅੱਛਾ।
ਛੱਪੜ ਦੇ ਕੋਲੇ।
ਹਾਂ, ਉਹਨਾਂ ਦੇ ਘਰੇ ਆਏ ਸੀ।
ਗੁਰਦੁਆਰੇ ਦੇ ਨਾਲ ਹੀ ਸਾਡਾ ਘਰ ਤਾਂ।
ਪਿੰਡ ਤਾਂ ਦੇਖਿਆ, ਪਿੰਡ 'ਚ ਤਾਂ ਗਏ ਹਾਂ।
ਉਹਨਾਂ ਦਾ ਘਰ ਭਰਾ ਬਾਹਰ ਬਾਹਰ ਰਹਿ ਜਾਂਦਾ।
ਹਾਂਜੀ ਹਾਂਜੀ।
ਉਹ ਫਿਰ ਇੱਥੇ ਸੀ ਪਹਿਲਾਂ, ਸਾਰੇ ਇਕੱਠੇ ਸੀ, ਫਿਰ ਉਹਨਾਂ ਨੇ ਉੱਥੇ ਪਾ ਲਏ, ਅਸੀਂ ਘਰੇ ਰਹਿ ਗਏ ਇੱਥੇ।
ਛੱਪੜ ਦੇ ਆ ਨਾ ਕੋਲੇ?
ਹਾਂਜੀ ਹਾਂਜੀ।
ਛੱਪੜ ਆ।
ਹਾਂ, ਸਾਡਾ ਛੱਪੜ ਕੋਲ।
ਛੱਪੜ ਕੋਲ।
ਅਸੀਂ ਕਹਿੰਦਾ ਮਾਸਟਰ ਜਿਹੜਾ ਰਾਣਾ, ਉਹ ਸਾਡੇ ਜਮਾਂ ਨਾਲ ਹੀ ਆ।
ਹਾਂ।
ਹੈਡ ਮਾਸਟਰ ਸੀ ਜਿਹੜਾ।
ਇੱਕ ਹੋਰ ਸੀ ਬੱਚਾ ਪੜ੍ਹਦਾ ਹੁੰਦਾ ਸੀ, ਉਹਨਾਂ ਦੇ ਘਰੇ ਗਏ ਸੀ ਅਸੀਂ, ਵਰਿੰਦਰ, ਵਰਿੰਦਰ ਸੀ ਮੁੰਡੇ ਦਾ ਨਾਂ।
ਅੱਛਾ।
ਉਹਨਾਂ ਦੇ ਘਰੇ ਗਏ ਸੀਗੇ। ਅੱਜ ਆਪਾਂ ਆਏ ਆ, ਸਾਡੇ ਮੇਰੇ ਪੁਰਾਣੇ ਫਰੈਂਡ ਹੈ ਨਾ ਮੈਡਮ, ਉਹਨਾਂ ਦੇ ਘਰੇ ਆਏ ਆ। ਚਲੋ ਕਰ ਦੋ ਹੈਲੋ ਸਾਰਿਆਂ ਨੂੰ ਫਿਰ। ਹਾਈ। ਮੈਡਮ ਘਰ ਬਹੁਤ ਸੋਹਣਾ ਬਣਾ ਰਹੇ, ਬਹੁਤ ਟਾਈਮ ਬਾਅਦ ਮਿਲੇ ਆ ਨਾ। ਸੱਚੀ ਬੈਠਣਾ ਤਾਂ ਨਹੀਂ, ਬਾਹਰ ਖੜੇ ਆ। ਇੱਧਰ ਹੁਣ ਆਪਾਂ ਕੰਮਕਾਜ ਕਰਕੇ ਆ ਗਏ ਆ ਤੇ ਰਾਜਵਿੰਦਰ ਲੈ ਰਹੇ ਆ ਆਲੂ ਟਿੱਕੀ, ਪੈਕ ਕਰਾ ਕੇ ਘਰੇ ਜਾ ਰਹੇ ਸੀ, ਚੱਲੀਏ ਛੇਤੀ। ਫਿਰ ਮੈਂ ਕਿਹਾ ਆ ਜਾਣੇ ਟਿਊਸ਼ਨ ਵਾਲੇ ਬੱਚੇ, ਤਾਂ ਕਰਕੇ ਪੈਕ ਕਰਵਾ ਰਹੇ ਸੀਗੇ। ਸਾਡੀ ਮੰਡੀ।
ਇਹ ਦੇਖੋ ਜੀ, ਬੱਚਿਆਂ ਨੇ ਛੋਟਾ ਜਿਹਾ ਕੰਮ ਸ਼ੁਰੂ ਕੀਤਾ ਹੈ ਨਾ ਤੇ ਇਹਨਾਂ ਦਾ ਕੰਮ ਜਿਹੜਾ ਵਧੀਆ ਚੱਲ ਰਿਹਾ, ਅਰਨਿੰਗ ਹੋ ਰਹੀ ਆ। ਤੇ ਆਪਣੇ ਲੋਕਾਂ ਦੇ ਐਵੇਂ ਕਿਉਂ ਸੋਚਦੇ ਰਹਿੰਦੇ ਆ ਵੀ ਕੰਮ ਛੋਟਾ ਆ, ਇਸ ਨੂੰ ਨਹੀਂ ਕਰਨਾ ਚਾਹੀਦਾ? ਜੇ ਆਪਣੇ ਲੋਕ ਵੀ ਇਹ ਸੋਚ ਛੱਡ ਦੇਣ ਤਾਂ ਤਰੱਕੀ ਬਹੁਤ ਹੋ ਜਾਵੇ। ਮੈਨੂੰ ਤੇ ਇਹਨਾਂ ਦਾ ਕੰਮ ਬਹੁਤ ਵਧੀਆ ਲੱਗਿਆ ਜੀ। ਤੇ ਚਲੋ ਜੀ, ਆਲੂ ਜਿਹੜੀ ਟਿੱਕੀ ਪੈਕ ਕਰ ਰਹੇ ਸੀਗੇ।
ਟਾਈਮ ਕਾਫੀ ਲੱਗ ਰਿਹਾ, ਮੈਂ ਕਿਹਾ ਚਲੋ ਵਲੌਗ ਦਾ ਕਰ ਲਈਏ ਐਂਡ ਆਪਾਂ।
ਰੌਲਾ ਵੀ ਕਾਫੀ ਪੈ ਰਿਹਾ, ਆਵਾਜ਼ ਆਉਂਦੀ ਹੈ ਕਿ ਨਹੀਂ ਜੀ? ਤੇ ਹਾਂਜੀ, ਜਿਹੜੇ ਆਪਾਂ ਲੋਸ ਦੀ ਗੱਲ ਕਰ ਰਹੇ ਸੀ, ਉਹ ਇਸ ਤਰ੍ਹਾਂ ਹੋਇਆ ਸੀ ਵੀ ਜਿੱਥੇ ਆਪਾਂ ਗਏ ਸੀ ਬਾਰਡਰ ਤੇ, ਹਨਾ, ਪ੍ਰੋਗਰਾਮ ਅਟੈਂਡ ਕਰਨ ਵਾਸਤੇ, ਉੱਥੇ ਲੰਗਰ ਖਾਣ ਲੱਗੇ ਰਾਜਵਿੰਦਰ ਦੇ ਸ਼ੂਜ਼ ਕਿਸੇ ਨੇ ਚੱਕ ਲਏ ਤੇ ਨਵੇਂ ਸ਼ੂਜ਼ ਸੀਗੇ, ਕੋਈ ਚੱਕ ਕੇ ਲੈ ਗਿਆ ਤੇ ਇਸ ਕਰਕੇ ਸਾਡਾ ਨੁਕਸਾਨ ਜਿਹੜਾ ਕਾਫੀ ਹੋ ਗਿਆ, ਹਨਾ। ਤੇ ਚਲੋ ਜਿੰਨੇ ਵੀ ਸੀਗੇ ਨਾ, ਆਪਦੀ ਮਿਹਨਤ ਦੀ ਕਮਾਈ ਦੀ ਛੋਟੀ ਜਿਹੀ ਚੀਜ਼ ਵੀ ਹੋਵੇ, ਉਹ ਵੀ ਗਵਾਚ ਜੇ, ਉਹਦਾ ਵੀ ਬਹੁਤ ਦੁੱਖ ਹੁੰਦਾ ਹੈ ਨਾ। ਤੇ ਰਾਜਵਿੰਦਰ ਨੂੰ ਕਾਫੀ ਫੀਲ ਜਿਹਾ ਹੋਇਆ। ਚਲੋ ਫਿਰ ਨੰਗੇ ਪੈਰੀ ਆਉਣਾ ਪਿਆ ਘਰੇ ਜੀ। ਇਹ ਹੁਣ 2024 ਦਾ ਹੋ ਗਿਆ ਆਪਣਾ ਲਾਸਟ ਵਲੌਗ ਤੇ ਵਾਹਿਗੁਰੂ ਨੇ ਤੰਦਰੁਸਤੀ ਦਿੱਤੀ ਤਾਂ ਆਪਾਂ 2025 ਦੇ ਵਿੱਚ ਨਵੇਂ ਨਵੇਂ ਵਲੌਗਾਂ ਦੇ ਨਾਲ ਮਿਲਾਂਗੇ ਸਾਰਿਆਂ ਨੂੰ। ਅੱਜ ਦੇ ਵਲੌਗ ਦਾ ਆਪਾਂ ਐਂਡ ਇੱਥੇ ਕਰ ਲੈਂਦੇ ਆ, ਕਿਉਂਕਿ ਘਰੇ ਜਾ ਕੇ ਫੇਰ ਕੰਮ ਦਾ ਟਾਈਮ ਹੋ ਜਾਣਾ ਜੀ। ਠੀਕ ਹੈ ਜੀ, ਵਲੌਗ ਵਧੀਆ ਲੱਗਿਆ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਜੀ। ਹੁਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਓਕੇ, ਹੱਸਦੇ ਵਸਦੇ ਰਹੋ ਜੀ।